ਇੱਕ ਮਸੀਹਾ ਦੇਖਿਆ ਡਾਕਟਰ ਮੇਰੇ ਸ਼ਹਿਰ ਦਾ। ਜੀ ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਐਸੇ ਇਨਸਾਨ ਦੀ, ਇੱਕ ਅਜਿਹੀ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਵਾਲੀ ਸੰਸਥਾ ਦੀ, ਜੋ ਦਵਾਈਆਂ ਨਾਲ ਹੀ ਨਹੀਂ ਸਗੋਂ ਦਿਲ ਦਿਮਾਗ ਤੋਂ ਕਰਦੇ ਹਨ ਮਰੀਜ਼ ਦਾ ਇਲਾਜ, ਜੋ ਸਿਰਫ ਡਾਕਟਰ ਨਹੀਂ ਲੋਕਾਂ ਲਈ ਬਣ ਚੁੱਕਿਆ ਮਸੀਹਾ। ਇੱਕ ਮਸੀਹਾ ਜੋ ਮੇਰੇ ਸ਼ਹਿਰ ਵਿੱਚ ਰਹਿੰਦਾ ਹੈ, ਜਿਸ ਨੇ ਆਯੁਰਵੈਦ ਪ੍ਰਣਾਲੀ ਰਾਹੀਂ ਅਨੇਕਾਂ ਹੀ ਮਰੀਜ਼ਾਂ ਨੂੰ ਸ਼ੂਗਰ ਵਰਗੀ ਲਾ ਇਲਾਜ ਆਦਿ ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਦਵਾਇਆ। ਲੋਕ ਜਿੱਥੇ ਕਹਿੰਦੇ ਆ ਹੁਣ ਤਾਂ ਜ਼ਿੰਦਗੀ ਭਰ ਗੋਲੀਆਂ ਖਾਣੀਆਂ ਪੈਣੀਆਂ, ਉੱਥੇ ਇਹ ਮਸੀਹਾ ਕਹਿੰਦੇ ਆ ਆਸ ਹੀ ਇਲਾਜ ਹੁੰਦੀ ਏ ਤੇ ਤੁਸੀਂ ਸਿਰਫ ਕਰੋ ਭਰੋਸਾ। ਕੋਈ ਵੱਡਾ ਹਸਪਤਾਲ ਨਹੀਂ, ਕੋਈ ਲੱਖਾਂ ਦੀ ਫੀਸ ਨਹੀਂ, ਸਿਰਫ ਜੜੀ ਬੂਟੀਆਂ, ਸੱਚਾ ਇਰਾਦਾ ਤੇ ਸੇਵਾ ਭਾਵਨਾ। ਅੱਜ ਉਹ ਮਰੀਜ਼ ਜੋ ਕਦੇ ਹਾਰ ਚੁੱਕੇ ਸਨ, ਉਹ ਨਵੀਂ ਸਵੇਰ ਵੇਖ ਰਹੇ ਨੇ, ਚਿਹਰੇ ਉੱਤੇ ਮੁਸਕਾਨ, ਦਿਲ ਵਿੱਚ ਦੁਆਵਾਂ। ਇਹ ਹੈ ਇੱਕ ਮਸੀਹਾ ਡਾਕਟਰ ਮੇਰੇ ਸ਼ਹਿਰ ਦਾ। ਸਲਾਮ ਹੈ ਉਸ ਨੂੰ ਜਿਸ ਨੇ ਦਵਾਈ ਤੋਂ ਪਹਿਲਾਂ ਸਹਾਰਾ ਦਿੱਤਾ, ਜਿਸ ਨੇ ਉਮੀਦਾਂ ਨੂੰ ਦਿੱਤੀ ਜ਼ਿੰਦਗੀ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ The Ferozepur Live. ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਐਪੀਸੋਡ ਡਾਕਟਰ ਮੇਰੇ ਸ਼ਹਿਰ ਦਾ, ਤਾਂ ਜੋ ਸਾਡੇ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਹੈ, ਇਸ ਦੇ ਆਸ-ਪਾਸ ਦੇ ਇਲਾਕੇ ਹੈ, ਉਹਨਾਂ ਨੂੰ ਸਿਹਤ ਪ੍ਰਤੀ ਚੰਗੀਆਂ ਸਿਹਤ ਸੇਵਾਵਾਂ ਮਿਲ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹ ਕਿੱਥੇ ਜਾ ਕੇ ਆਪਣਾ ਟ੍ਰੀਟਮੈਂਟ ਕਰਾਉਣ, ਕਿੱਥੋਂ ਉਹਨਾਂ ਦੀ ਜਿਹੜੀ ਜ਼ਿੰਦਗੀ ਰੋਗਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਇਸੇ ਤਹਿਤ ਹੀ ਅਸੀਂ ਅੱਜ ਪਹੁੰਚੇ ਹਾਂ ਹਾਰਮੋਨੀਜ਼ ਆਯੁਰਵੈਦਿਕ ਹਾਰਮੋਨੀਜ਼ ਕਾਲਜ ਅਤੇ ਹਸਪਤਾਲ ਫਿਰੋਜ਼ਪੁਰ ਸ਼ਹਿਰ ਵਿਖੇ, ਜਿੱਥੇ ਵੱਖ-ਵੱਖ ਡਾਕਟਰ ਜਿਹੜੇ ਆਯੁਰਵੈਦ ਪ੍ਰਣਾਲੀ ਰਾਹੀਂ ਇਲਾਜ ਕਰਦੇ ਆ। ਇਹ ਆਯੁਰਵੈਦ ਪ੍ਰਣਾਲੀ ਜਿਹੜੀ ਸਾਡੇ ਪਿਤਾ ਪੁਰਖਿਆਂ ਤੋਂ, ਰਿਸ਼ੀ ਮੁਨੀਆਂ ਤੋਂ ਚੱਲਦੀ ਆ ਰਹੀ ਹੈ, ਸਾਡੀ ਵਿਰਾਸਤ ਆ, ਤੇ ਇਹ ਉਹ ਪ੍ਰਣਾਲੀ ਆ ਜਿਹਦੇ ਰਾਹੀਂ ਨਵਾਂ ਹੀ ਕੋਈ ਰੋਗ ਨਹੀਂ ਲੱਗਦਾ, ਸਗੋਂ ਰੋਗਾਂ ਤੋਂ ਪੱਕਾ ਛੁਟਕਾਰਾ ਮਿਲਦਾ ਹੈ। ਤੇ ਅੱਜ ਅਸੀਂ ਇੱਥੇ ਮਿਲਾਂਗੇ ਵੱਖ-ਵੱਖ ਰੋਗਾਂ ਦੇ ਮਾਹਰ ਡਾਕਟਰ ਸਰਦਾਰ ਭੁਪਿੰਦਰ ਸਿੰਘ ਹੋਰਾਂ ਨੂੰ, ਜਿਹੜੇ ਆਯੁਰਵੈਦ ਦੀ ਉੱਚ ਸਿੱਖਿਆ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਡਾਕਟਰੀ ਖੇਤਰ ਸੇਵਾਵਾਂ ਨਿਭਾ ਰਹੇ ਆ। ਉਹਨਾਂ ਤੋਂ ਜਾਣਾਂਗੇ ਕਿ ਜਿਹੜਾ ਸ਼ੂਗਰ ਆ, ਨਾਮੁਰਾਦ ਰੋਗ ਜਿਹੜਾ ਸ਼ੂਗਰ ਜਾਣਿਆ ਜਾਂਦਾ, ਉਸ ਦਾ ਇਲਾਜ ਕੀ ਸੰਭਵ ਹੈ, ਪੱਕਾ ਇਲਾਜ, ਅਸਲੀ ਇਲਾਜ ਜਿਹੜਾ ਨਵੇਂ ਰੋਗਾਂ ਨੂੰ ਨਾ ਛੇੜਦਾ ਹੋਵੇ, ਤਾਂ ਜੋ ਤੁਹਾਡੀ ਜ਼ਿੰਦਗੀ ਬਿਹਤਰ ਬਣੇ, ਤੁਸੀਂ ਇਸ ਸੇਵਾ ਦਾ ਲਾਭ ਲੈ ਸਕੋ। ਤੇ ਆਓ ਆਪਾਂ ਮਿਲਦੇ ਹਾਂ ਡਾਕਟਰ ਭੁਪਿੰਦਰ ਸਿੰਘ ਹੋਰਾਂ ਨੂੰ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ ਤੁਸੀਂ ਸਾਨੂੰ ਸਮਾਂ ਦਿੱਤਾ। ਅੱਜ ਅਸੀਂ ਗੱਲ ਕਰਾਂਗੇ ਸਾਡੇ ਜਿਹੜੇ ਦੁਨੀਆ ਛੱਡੋ ਦੇਸ਼, ਸਾਡੇ ਜ਼ਿਲ੍ਹੇ 'ਚ ਸ਼ੂਗਰ ਦਾ ਜਿਹੜਾ ਰੋਗ ਆ ਉਹ ਘਰ ਘਰ ਪਹੁੰਚਿਆ ਹੋਇਆ।
ਹਾਂਜੀ।
ਬਹੁਤਾਤ 'ਚ ਜਿਹੜਾ ਸ਼ੂਗਰ ਆ 35 40 ਤੋਂ ਉੱਪਰ ਜਾਂਦੇ ਸਾਰੀ ਸ਼ੂਗਰ ਜਿਹੜਾ ਉਹ ਬੰਦੇ ਨੂੰ ਆਪਣੀ ਲਪੇਟ 'ਚ ਲੈ ਲੈਂਦਾ। ਹੁਣ ਤਾਂ ਬੱਚੇ ਵੀ ਇਹਦੇ ਲਪੇਟ 'ਚ ਆਉਣ ਲੱਗ ਪਏ। ਤੁਸੀਂ ਪਹਿਲਾਂ ਥੋੜਾ ਸਾਨੂੰ ਆਪਣੇ ਬਾਰੇ ਚਾਨਣਾ ਪਾਓ, ਫਿਰ ਅਸੀਂ ਆਪਾਂ ਅੱਗੇ ਸ਼ੂਗਰ ਦੇ ਰੋਗ ਬਾਰੇ ਪਾਵਾਂਗੇ।
ਸ਼ੁਕਰੀਆ ਸੰਧੂ ਸਾਹਿਬ ਤੁਹਾਡਾ ਇਹ ਪੋਡਕਾਸਟ ਸ਼ੁਰੂ ਕਰਨ ਦਾ। ਮੈਂ ਡਾਕਟਰ ਭੁਪਿੰਦਰ ਸਿੰਘ ਇੱਥੇ ਹਾਰਮਨੀ ਆਯੁਰਵੈਦਿਕ ਮੈਡੀਕਲ ਕਾਲਜ ਦੇ ਵਿੱਚ ਬਤੌਰ ਐਸੋਸੀਏਟ ਪ੍ਰੋਫੈਸਰ ਕੰਮ ਕਰ ਰਿਹਾ। ਔਰ ਅਸੀਂ ਦੇਖਿਆ ਕਿ ਚਲੋ ਵੈਸੇ ਤਾਂ ਸਾਰਾ ਹੀ ਆਪਣਾ ਸਾਊਥ ਈਸਟ ਏਸ਼ੀਆ ਹੀ ਅਤੇ ਹੁਣ ਆਪਣਾ ਭਾਰਤ ਦੇਸ਼ ਵੀ ਜਿਹੜਾ ਸ਼ੂਗਰ ਦਾ ਕੈਪੀਟਲ ਬਣਦਾ ਜਾਂਦਾ। ਇਹਦੇ ਵਿੱਚ ਸ਼ੂਗਰ ਦੇ ਵਿਗਿਆਨੀਆਂ ਨੇ ਅਨੁਮਾਨ ਲਾਇਆ ਵੀ 2030 ਤੱਕ ਆਪਣਾ ਜਿਹੜਾ ਇੰਡੀਆ ਇੱਕ ਨੰਬਰ 'ਤੇ ਆ ਰਿਹਾ ਹੈ ਇਹਨਾਂ ਰੋਗਾਂ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਨਾਨ ਕਮਿਊਨੀਕੇਬਲ ਡਿਜ਼ੀਜ਼ ਕਹਿ ਦਿੰਦੇ ਹਾਂ। ਵੀ ਇਹਦੇ ਵਿੱਚ ਸ਼ੂਗਰ ਮੁੱਖ ਤੌਰ 'ਤੇ ਆ ਜਾਂਦੀ, ਦਿਲ ਦੀਆਂ ਬਿਮਾਰੀਆਂ ਅਤੇ ਮਾਨਸਿਕ ਰੋਗ ਹੋ ਗਏ ਜਾਂ ਇਹ ਥਾਇਰਾਇਡ ਵਗੈਰਾ ਹੋ ਗਏ, ਮੋਟਾਪਾ ਹੋ ਗਿਆ। ਅਤੇ ਇਹ ਪਹਿਲਾਂ ਇਹ ਮੰਨਿਆ ਜਾਂਦਾ ਸੀ, ਸਾਰੇ ਸ਼ਹਿਰਾਂ ਦੀਆਂ ਬਿਮਾਰੀਆਂ ਮੰਨੀਆਂ ਜਾਂਦੀਆਂ ਸੀ, ਜਿਨ੍ਹਾਂ ਦੇ ਵਿੱਚ ਆਪਣਾ ਲਾਈਫ ਸਟਾਈਲ ਸ਼ਹਿਰੀ ਸੀਗਾ, ਜਿੱਥੇ ਕੰਮ ਕਾਰ ਘੱਟ, ਫਿਜ਼ੀਕਲ ਲੋਕ ਘੱਟ ਕਰਦੇ ਸੀ।
ਸਰੀਰਕ।
ਪਰ ਹੁਣ ਇਹ ਸਾਰਾ ਸਾਡੇ ਪਿੰਡਾਂ ਤੱਕ ਵੀ ਫੈਲ ਗਿਆ ਹੋਇਆ, ਰੂਰਲ ਏਰੀਆ ਤੱਕ ਵੀ ਫੈਲ ਗਿਆ ਹੋਇਆ। ਅਤੇ ਉਹ ਦੇਖਦੇ ਹੋਏ ਅਸੀਂ ਦੂਸਰੀ ਦਿੱਕਤ ਸਾਡੀ ਇਹ ਆ ਰਹੀ ਹੈ ਕਿ ਜਿਹੜੇ ਸਾਡੇ ਇਹ ਰੂਰਲ ਏਰੀਆ ਦੇ ਲੋਕ ਨੇ ਜਾਂ ਛੋਟੇ ਸ਼ਹਿਰਾਂ ਦੇ ਲੋਕ ਨੇ, ਇਹ ਇਸ ਦਾ ਇਲਾਜ ਸਹੀ ਨਹੀਂ ਕਰਵਾ ਪਾ ਰਹੇ। ਇਹ ਸਿਰਫ ਆਪਾਂ ਕੋਈ ਕਿਸੇ ਦੇ ਦੱਸੇ 'ਤੇ ਕੋਈ ਆਪਣਾ ਮੈਡੀਕਲ ਸਟੋਰ ਤੋਂ ਦਵਾਈ ਖਰੀਦ ਕੇ ਖਾ ਲਈ ਜਾਂ ਕੋਈ ਮਤਲਬ ਕਿ ਡਾਕਟਰੀ ਸਹਾਇਤਾ ਤੋਂ ਬਿਨਾਂ ਆਪਣਾ ਇਲਾਜ ਚੱਲ ਰਿਹਾ।
ਇਲਾਜ ਚੱਲ ਰਿਹਾ। ਮਤਲਬ ਕਹਿਣ ਦਾ ਵੀ ਉਹ ਜਿਹੜੇ ਰਸਤੇ ਜਾਣਾ ਹੈ ਰੋਗ ਦੇ ਖਾਤਮੇ ਵੱਲ, ਉਧਰ ਨਹੀਂ ਜਾ ਰਹੇ ਤੇ ਹੋਰ ਆਸੇ ਪਾਸੇ ਦਵਾਈਆਂ ਲੈ ਕੇ ਨਵੇਂ ਰੋਗ ਛੇੜ ਰਹੇ ਆ।
ਉਹ ਆਪਾਂ ਜਾ ਨਹੀਂ ਰਹੇ। ਹਾਂਜੀ, ਔਰ ਸਾਡਾ ਮੰਤਵ ਇਹ ਹੈ ਕਿ ਸਹੀ ਸਲਾਹ ਅਤੇ ਇਲਾਜ ਜਿਹੜਾ ਉਹ ਕੋਸਟ ਇਫੈਕਟਿਵ ਵੀ ਹੋਵੇ ਅਤੇ ਸਹੀ ਵੀ ਹੋਵੇ ਅਤੇ ਆਪਾਂ ਜਿਹੜਾ ਇਹਨਾਂ ਦੀਆਂ ਸਮੇਂ ਸਿਰ ਵੀ ਹੋਵੇ।
ਤੇ ਉਹ ਸਮੇਂ ਸਿਰ ਵੀ ਹੋਵੇ, ਹਨਾ, ਤਾਂ ਜੋ ਉਹਦਾ ਜਿਹੜਾ ਜੜੋਂ ਖਾਤਮਾ ਪੋਸੀਬਲ ਹੋ ਸਕੇ।
ਹਾਂਜੀ।
ਡਾਕਟਰ ਸਾਹਿਬ, ਆਪਾਂ ਅੱਗੇ ਵਧੀਏ ਤੋਂ ਪਹਿਲਾਂ ਦੱਸੋ, ਜਿਹੜੇ ਸ਼ੂਗਰ ਪੇਸ਼ੈਂਟ ਆ, ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਸਾਲ ਦੋ ਦੋ ਸਾਲ ਵੀ ਉਹਨੂੰ ਸ਼ੂਗਰ ਆ, ਜਦੋਂ ਤੱਕ ਉਹ ਡਾਕਟਰਾਂ ਦੇ ਕੁਦਰਤੀ ਕਿਸੇ ਲਪੇਟ 'ਚ ਨਹੀਂ ਆਉਂਦਾ। ਤੁਸੀਂ ਇਹ ਦੱਸੋ ਵੀ ਇਹ ਸ਼ੂਗਰ ਦੇ ਲੱਛਣ ਕੀ ਆ? ਸ਼ੂਗਰ ਬਿਮਾਰੀ ਨਾਮੁਰਾਦ ਬਿਮਾਰੀ ਗਿਣੀ ਜਾਂਦੀ ਹੈ, ਇਹ ਕਿਵੇਂ ਬੰਦੇ ਨੂੰ ਪਤਾ ਲੱਗੇ ਵੀ ਮੈਂ ਸ਼ੂਗਰ ਗ੍ਰਸਤ ਹੋ ਚੁੱਕਾ?
ਸ਼ੂਗਰ ਇੱਕ ਕੰਪਲੈਕਸ ਬਿਮਾਰੀ ਹੈ, ਜਟਿਲ ਜਿਹੀ ਬਿਮਾਰੀ ਹੈ। ਇਹਦੇ ਵਿੱਚ ਆਪਣੇ ਜੈਨੇਟਿਕਸ ਜਿਹੜੀ ਅਨੁਵਾਂਸ਼ਿਕ ਹੈ, ਇਹ ਵੀ ਰੋਲ ਅਦਾ ਕਰਦੇ ਨੇ, ਇਨਵਾਇਰਮੈਂਟਲ ਫੈਕਟਰ ਵੀ ਕਰਦੇ ਨੇ, ਆਪਣਾ ਖਾਣ ਪੀਣ ਅਤੇ ਆਪਣਾ ਰਹਿਣ ਸਹਿਣ, ਇਹ ਸਾਰੀਆਂ ਚੀਜ਼ਾਂ ਮਿਲਾ ਕੇ ਇਹ ਸ਼ੂਗਰ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਇਹਦੀ ਦਰ ਵੱਧ ਗਈ ਹੈ। ਔਰ ਪਹਿਲਾਂ ਤਾਂ ਸ਼ੂਗਰ ਦੋ ਤਰ੍ਹਾਂ ਦੀ ਮੰਨੀ ਜਾਂਦੀ ਸੀ, ਜਾਂ ਤਾਂ ਬਚਪਨ 'ਚ ਹੀ ਹੋ ਜਾਣੀ, ਜਿਹਨੂੰ ਆਪਾਂ ਇਨਸੂਲਿਨ ਡਿਪੈਂਡੈਂਟ ਕਹਿ ਦਿੰਦੇ, ਜਾਂ ਫਿਰ 40-45 ਸਾਲ ਤੋਂ ਬਾਅਦ 'ਚ ਹੁੰਦੀ ਸੀ। ਪਰ ਹੁਣ ਯੰਗ ਔਨਸੈਟ ਵੀ ਹੋਣ ਲੱਗ ਪਈ, ਹੁਣ ਜਵਾਨ ਬੱਚਿਆਂ ਦੇ ਵਿੱਚ ਸ਼ੂਗਰ ਜਿਹੜੀ ਆ ਉਹ ਬੜਾ ਆਪਣਾ ਕਰਨ ਲੱਗ ਪਈ ਹੈ।
ਕਾਫੀ ਕਾਫੀ ਕਰ
ਤੇ ਇਹਦੀ ਪਛਾਣ ਇਸ ਤਰ੍ਹਾਂ ਹੈ ਕਿ ਇਹਦੇ ਲੱਛਣ ਸ਼ੁਰੂ ਤਾਂ ਕਾਫੀ ਲੇਟ ਹੁੰਦੇ ਨੇ, ਪਰ ਇਹ ਪਹਿਲਾਂ ਹੀ ਆਪਣੇ ਅੰਦਰ ਆਪਣਾ ਜਿਹੜਾ ਮੈਟਾਬੋਲਿਕ ਚਯਾਪਚਯ ਕਿਰਿਆ ਵਾ, ਉਹ ਵਿਗੜ ਚੁੱਕੀ ਹੁੰਦੀ ਹੈ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਕਿਹੜੇ ਲੋਕਾਂ ਨੂੰ ਆਪਣਾ ਸ਼ੂਗਰ ਦਾ ਜਿਹੜਾ ਚੈੱਕਅਪ ਬਿਨਾਂ ਕਿਸੇ ਤਕਲੀਫ ਤੋਂ ਵੀ ਕਰਾਉਣਾ ਚਾਹੀਦਾ ਹੈ। ਜੇ ਕਿਸੇ ਨੂੰ ਕੋਈ ਲੱਛਣ ਨਹੀਂ ਵੀ ਹੈਗਾ, ਉਹਨੂੰ ਵੀ ਕਰਾਉਣਾ ਚਾਹੀਦਾ। ਜਿਵੇਂ ਕਿਸੇ ਦੇ ਮਾਤਾ ਪਿਤਾ ਨੂੰ ਸ਼ੂਗਰ ਹੈ, ਉਹਨਾਂ ਨੂੰ ਆਪਣਾ ਜਿਹੜਾ ਸ਼ੂਗਰ ਦਾ ਟੈਸਟ ਹੈ ਜਿਹੜਾ, ਉਹ ਬਾਰ-ਬਾਰ ਸਾਲ 'ਚ ਇੱਕ ਵਾਰੀ ਕਰਵਾਉਣਾ ਚਾਹੀਦਾ। ਜੇ ਕਿਸੇ ਨੂੰ ਮੋਟਾਪਾ ਹੈ,
ਮਤਲਬ ਕਿੰਨੀ ਕੁ ਉਮਰ ਬਾਅਦ ਕਹਿ ਲਓ ਇਹਦੇ ਚ ਚੈੱਕਅਪ ਲਈ ਅੱਗੇ ਆਉਣਾ ਦਾ ਰਹਿਣਾ ਚਾਹੀਦਾ? 30, 35, 40, ਕਿੰਨੇ ਸਾਲ ਬੰਦੇ?
ਇਹ ਨਹੀਂ, 30, 35, 40 ਤਾਂ ਕਾਫੀ ਲੇਟ ਹੋ ਜਾਂਦਾ। ਮੈਂ ਕਹੂੰਗਾ ਕਿ 20 ਸਾਲ ਤੋਂ ਬਾਅਦ ਹੀ ਚੈੱਕਅਪ ਸ਼ੁਰੂ ਹੋ ਜਾਣਾ ਚਾਹੀਦਾ।
ਓਕੇ, ਮਤਲਬ ਸ਼ੂਗਰ ਦਾ ਇੱਕ ਨਾਰਮਲ ਟੈਸਟ ਹੈ।
ਔਰ ਜਿਸ ਕਿਸੇ ਨੂੰ ਕੋਈ ਮੋਟਾਪਾ ਹੈ ਜਾਂ ਕੋਈ ਸਰੀਰ ਭਾਰਾ ਵਾ ਉਹਨੂੰ, ਜਾਂ ਕਿਸੇ ਨੂੰ ਕੋਈ ਜਿਹੜਾ ਰਹਿਣ ਸਹਿਣ ਆ, ਉਹ ਬੈਠੇ ਹੀ ਰਹਿੰਦੇ, ਬੈਠੇ ਬੈਠੇ ਹੀ ਕੰਮ ਕਰਦੇ, ਕੋਈ ਹੱਥੀਂ ਕੰਮ ਮਿਹਨਤ ਨਹੀਂ ਕਰਦੇ, ਜਾਂ ਉਹਨਾਂ ਨੂੰ ਜਾਂ ਕਿਸੇ ਨੂੰ ਕੋਈ ਫੈਟੀ ਲੀਵਰ ਦੀ ਸਮੱਸਿਆ ਸਕੈਨ ਦੇ ਵਿੱਚ ਵੈਸੇ ਡਿਟੈਕਟ ਹੋ ਗਈ ਆ, ਜਾਂ ਕਿਸੇ ਦਾ ਕੋਲੈਸਟਰੋਲ ਜ਼ਿਆਦਾ ਰਹਿੰਦਾ ਹੈ, ਕੋਈ ਟੈਸਟ ਆਪਾਂ ਕਰਾਉਂਦੇ ਹਾਂ, ਉਹ ਨਾਲ ਦੀ ਨਾਲ ਫਿਰ ਉਹਨਾਂ ਨੂੰ ਸ਼ੂਗਰ 'ਤੇ ਵੀ ਨਜ਼ਰ ਰੱਖਣੀ ਚਾਹੀਦੀ, ਕਿਉਂਕਿ ਇਹ ਮੈਟਾਬੋਲਿਕ ਸਿੰਡਰੋਮ ਅਸੀਂ ਮੰਨਦੇ ਹਾਂ ਕਿ ਇਹ ਜੁੜਿਆ ਹੋਇਆ ਆਪਸ ਦੇ ਵਿੱਚ। ਜੋ ਇੱਕ ਚੀਜ਼ ਜਿਹੜੀ ਕਿਰਿਆ ਖਰਾਬ ਹੁੰਦੀ, ਫਿਰ ਉਹ ਦੂਜਿਆਂ ਨੂੰ ਵੀ ਨਾਲ ਕਰਦੀ ਹੈ। ਇਹਦੀ ਜੜ੍ਹ ਸਾਰੀ ਇਹਦੀ ਹੈ ਰਹਿਣ ਸਹਿਣ ਅਤੇ ਖਾਣ ਪੀਣ ਅਤੇ ਜਿਹੜੀ ਅੱਜ ਕੱਲ੍ਹ ਆਪਣਾ ਵਾਤਾਵਰਨ ਹੈ, ਔਰ ਜਿਹੜਾ ਇਹ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਆਪਾਂ ਨੂੰ ਮਾਨਸਿਕ ਵੀ ਆਪਣਾ ਸਟ੍ਰੈਸ ਜਿਹੜੀ ਦਿਮਾਗ 'ਤੇ ਪੈ ਰਹੀ, ਇਹ ਜਿਹੜੇ ਬੰਦੇ ਵੀ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਹੇ, ਉਹਨਾਂ ਸਾਰਿਆਂ ਨੂੰ ਇੱਕ ਵਾਰੀ ਸਕਰੀਨਿੰਗ ਕਰਾ ਲੈਣੀ ਚਾਹੀਦੀ ਹੈ।
ਉਹ ਵੀ ਇਹਦਾ ਇੱਕ ਕਾਰਨ ਹੈ।
ਕਿਆ ਮੈਨੂੰ ਕੋਈ, ਕਿਉਂਕਿ ਸ਼ੂਗਰ ਹੋਣ ਤੋਂ, ਸੰਧੂ ਸਾਹਿਬ, ਸ਼ੂਗਰ ਹੋਣ ਤੋਂ ਪਹਿਲਾਂ ਵੀ ਇਹੋ ਜਿਹੇ ਟੈਸਟ ਨੇ ਜਿਹੜੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਨੂੰ ਫਿਊਚਰ ਦੇ ਵਿੱਚ ਸ਼ੂਗਰ ਹੋਣ ਵਾਲੀ ਹੈ। ਅਸੀਂ ਇੱਥੇ ਉਹ ਕਰ ਰਹੇ ਹਾਂ ਸਾਰੇ ਅਤੇ ਸਕਰੀਨਿੰਗ ਕਰ ਰਹੇ ਹਾਂ। ਪ੍ਰੀਵੈਂਸ਼ਨ ਦੇ ਵਿੱਚ ਸਾਡਾ ਬਹੁਤ ਕੰਮ ਹੈ ਵੀ ਸਾਨੂੰ ਸ਼ੂਗਰ ਹੋਵੇ ਨਾ, ਔਰ ਸ਼ੂਗਰ ਹੋਣ ਤੋਂ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਜਾਏ ਕਿ ਆਪਾਂ ਨੂੰ ਡਾਇਬਟੀਜ਼ ਦਾ ਰਿਸਕ ਹੈਗਾ ਕਿ ਨਹੀਂ ਹੈਗਾ। ਅਸੀਂ ਰਿਸਕ ਪ੍ਰੋਫਾਈਲਿੰਗ ਕਰਦੇ ਹਾਂ ਇੱਥੇ ਅਤੇ ਉਹ 'ਚ ਆਪਾਂ ਉਹਨੂੰ ਐਕਸਪਲੇਨ ਕਰਦੇ ਹਾਂ ਵੀ ਤੁਹਾਨੂੰ ਸ਼ੂਗਰ ਦਾ।
ਨਹੀਂ, ਇਹ ਗੱਲ ਪੱਕੀ ਹੈ ਵੀ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਬੰਦੇ ਨੂੰ ਸ਼ੂਗਰ ਹੋਣ ਵਾਲੀ ਹੈ?
ਹਾਂਜੀ, ਜਿਹੜਾ ਬੰਦਾ ਰਿਸਕ ਤੇ ਆ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਕਲਾਸੀਫਾਈ ਕਰਦੇ ਹਾਂ ਵੀ ਇਹਦੇ ਮਾਂ-ਬਾਪ ਨੂੰ ਹੈ ਆ, ਇਹਨੂੰ ਮੋਟਾਪਾ, ਇਹਦਾ ਰਹਿਣ ਸਹਿਣ ਕਿੱਦਾਂ ਦਾ, ਇਹਦਾ ਖਾਣ ਪੀਣ ਕਿੱਦਾਂ ਦਾ।
ਉਹ ਕਿਵੇਂ? ਹੂੰ ਹੂੰ
ਉਹ ਬੰਦੇ ਆਪਾਂ ਲੈ ਕੇ ਉਹਨਾਂ ਦੇ ਵਿੱਚ ਆਪਾਂ ਪਹਿਲਾਂ ਤਾਂ ਟੈਸਟ ਕਰਾਉਂਦੇ ਹਾਂ। ਜਦੋਂ ਉਹ ਕੁਛ ਟੈਸਟ ਇਹੋ ਜਿਹੇ ਆ ਜੀ, ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਰਿਹਾ ਵੀ ਇਹ ਬੰਦੇ ਨੂੰ ਜਿਹੜੀ ਖੰਡ ਹੈ ਜਾਂ ਸ਼ੂਗਰ ਹੈ, ਇਹ ਕਾਰਬੋਹਾਈਡਰੇਟਸ ਪਚਦੇ ਨਹੀਂ ਹੈ, ਇਹਦਾ ਸਰੀਰ ਪਚਾ ਨਹੀਂ ਪਾ ਰਿਹਾ ਸਹੀ। ਜਿਹਨੂੰ ਅੱਜ ਨਹੀਂ ਪਚ ਰਹੇ, ਉਹਨੂੰ ਕੱਲ੍ਹ ਨੂੰ ਸ਼ੂਗਰ ਹੋ ਹੀ ਜਾਣੀ ਹੈ। ਉਹ ਵੀ ਟੈਸਟ ਅਸੀਂ ਇੱਥੇ ਅਵੇਲੇਬਲ ਕਰਾਏ ਆ ਔਰ ਇੰਨੇ ਮਹਿੰਗੇ ਵੀ ਨਹੀਂ ਆ, ਆਮ ਟੈਸਟਾਂ ਦੀ ਤਰ੍ਹਾਂ ਟੈਸਟ ਨੇ, ਪਰ ਅਸੀਂ ਕਿਉਂਕਿ ਇਲਾਜ ਨਾਲੋਂ ਬਚਾਅ ਚੰਗਾ ਹੈ।
ਨਹੀਂ, ਇਹ ਜਿਹੜੇ ਸਾਰੇ ਟੈਸਟ ਹੈਗੇ ਆ, ਜਿਹੜੇ ਆਪਾਂ ਸ਼ੂਗਰ ਹੋਣ ਤੋਂ ਪਹਿਲਾਂ ਜਿਹਦੀ ਆਪਾਂ ਗੱਲ ਕਰਦੇ ਹਾਂ, ਇਹ ਹਾਰਮਨੀ ਜਿਹੜਾ ਆਯੁਰਵੈਦਿਕ ਮੈਡੀਕਲ ਕਾਲਜ ਹਸਪਤਾਲ ਫਿਰੋਜ਼ਪੁਰ ਇੱਥੇ ਹੁੰਦੇ ਆ?
ਇੱਥੇ ਹੁੰਦੇ ਆ ਜੀ।
ਤੇ ਕਿੰਨੇ ਕੁ ਕਾਸਟਲੀ ਇਹ?
ਨਾਰਮਲ ਟੈਸਟ ਜਿਵੇਂ ਦੂਸਰੇ ਹੁੰਦੇ, ਮਹਿੰਗੇ ਨਹੀਂ ਹੈਗੇ।
ਨਾਰਮਲ, ਮਤਲਬ ਬਹੁਤੇ ਮਹਿੰਗੀ ਨਹੀਂ ਹੈ। ਮਤਲਬ ਹਰੇਕ ਬੰਦੇ ਨੂੰ ਇਹ ਕਰਾਉਣਾ ਹੀ ਚਾਹੀਦੇ ਆ।
ਇਲਾਜ ਨਾਲੋਂ ਬਚਾਅ ਚੰਗਾ ਹੈ। ਸਾਡਾ ਆਯੁਰਵੇਦ 'ਚ ਕੰਮ ਹੀ ਸਾਰਾ ਬਚਾਅ ਦਾ ਹੈ। ਜੇ ਅਸੀਂ ਬਿਮਾਰੀ ਤੋਂ ਬਚਾ ਲਾਂਗੇ, ਜੇ ਅੱਜ ਅਸੀਂ ਕਿਸੇ ਨੂੰ ਬਚਾ ਰਹੇ ਹਾਂ, ਉਹਦਾ ਅੱਜ ਨਹੀਂ ਬਚਾ ਰਹੇ, ਉਹਦਾ 10 ਸਾਲ ਬਾਅਦ ਉਹ ਹਸਪਤਾਲ 'ਚ ਨਾ ਕਿਸੇ ਵੱਡੇ 'ਚ ਬੈਠਾ ਹੋਵੇ, ਉਹ ਬਚਾ ਰਹੇ ਹਾਂ।
ਉਹ ਬਚਾ ਰਹੇ ਹਾਂ।
ਮੰਨ ਲਓ ਸ਼ੂਗਰ ਹੋ ਗਿਆ ਕਿਸੇ ਪਰਸਨ ਨੂੰ, ਉਹਨੂੰ ਕੋਈ ਇਦਾਂ ਦੇ ਕੋਈ ਹੈਗੇ ਲੱਛਣ ਜਿਹੜੇ ਪ੍ਰਗਟਾਉਂਦੇ ਹੋਣ ਪਰ ਉਹ ਫਿਰ ਮਹਿਸੂਸ ਨਾ ਕਰਦਾ ਹੋਵੇ, ਜਿਵੇਂ ਬਾਰ-ਬਾਰ ਪਿਆਸ ਲੱਗਣਾ, ਪਿਸ਼ਾਬ ਆਉਣਾ ਜਾਂ ਹੋਰ ਵੀ?
ਹਾਂਜੀ, ਸ਼ੂਗਰ ਦੇ ਜਿਹੜੇ ਕਲਾਸੀਕਲ ਸਿੰਪਟਮ ਨੇ ਉਹ ਤਾਂ ਜਿਵੇਂ ਪਿਆ ਮੂੰਹ ਸੁੱਕਣਾ ਬਾਰ-ਬਾਰ, ਭੁੱਖ ਜ਼ਿਆਦਾ ਲੱਗਣਾ ਜਾਂ ਬਾਰ-ਬਾਰ ਪਿਸ਼ਾਬ ਆਉਣਾ। ਉਹਦੇ ਨਾਲ ਹੀ ਜਿਵੇਂ ਚਮੜੀ ਦੇ ਜ਼ਖਮ ਨਾ ਬਚਣਾ ਜਾਂ ਭਾਰ ਘਟਣਾ ਜਾਂ ਭਾਰ ਵਧਣਾ, ਇਸ ਤਰ੍ਹਾਂ ਦੇ ਕਲਾਸੀਕਲ ਸਿੰਪਟਮ ਨੇ। ਪਰ ਕਈ ਪੇਸ਼ੈਂਟ ਦੇ ਵਿੱਚ ਇਹ ਸਿੰਪਟਮ ਆਏ ਤੋਂ ਬਿਨਾਂ ਵੀ ਸ਼ੂਗਰ ਜਿਹੜੀ ਆ ਉਹ ਹੋ ਸਕਦੀ ਹੈ।
ਹੋ ਸਕਦੀ।
ਇਸ ਲਈ ਆਪਾਂ ਕਈ ਵਾਰੀ ਆਪ ਨਹੀਂ ਪਛਾਣ ਪਾਉਂਦੇ, ਆਪਣੇ ਡਾਕਟਰ ਕੋਲ ਜਾਣਾ ਜ਼ਰੂਰੀ ਹੁੰਦਾ।
ਜੀ, ਇਹ ਆਯੁਰਵੈਦ 'ਚ ਇਹਦਾ ਕੋਈ ਪੱਕਾ ਇਲਾਜ ਹੈ ਜਿਹੜਾ ਸ਼ੂਗਰ ਰੋਗ ਨੂੰ ਨਵੇਂ ਜਨਮ ਨਾ ਦੇਵੇ? ਅਸੀਂ ਦੇਖਿਆ ਐਲੋਪੈਥੀ 'ਚ ਜਿਹੜਾ ਹੈਗਾ ਉਹ ਲੋਕ ਭੱਜ ਭੱਜ ਕੇ ਦਵਾਈਆਂ ਲੈਂਦੇ ਆ, ਲੇਕਿਨ ਉਹਨਾਂ ਦਵਾਈਆਂ ਦੀ ਦਰ ਵੱਧਦੀ ਜਾਂਦੀ ਹੈ, ਉਹ ਦਰ ਹੀ ਨਹੀਂ ਵੱਧਦੀ, ਨਵੇਂ ਨਵੇਂ ਰੋਗ ਗੁਰਦਿਆਂ ਦੇ ਹੋਰ ਰੋਗ ਜਿਹੜੇ ਸ਼ੁਰੂ ਹੋ ਜਾਂਦੇ ਆ। ਆਯੁਰਵੈਦ 'ਚ ਇਹਦੇ ਨਾਲੋਂ ਕੀ ਵੱਖਰਾ ਹੈਗਾ?
ਜਿਹੜੇ ਤੁਸੀਂ ਨਵੇਂ ਰੋਗਾਂ ਦੀ ਗੱਲ ਕੀਤੀ ਹੈ, ਉਹ ਨਵੇਂ ਰੋਗ ਕੁਛ ਤਾਂ ਦੇਖੋ ਜਿਹੜਾ ਐਲੋਪੈਥੀ ਇਲਾਜ ਨਾ ਆਪਣੇ ਲੋਕਾਂ ਦੇ ਵਿੱਚ ਸੌਖਾ ਮੰਨਿਆ ਜਾਂਦਾ ਹੈ ਕਿ ਗੋਲੀ ਖਾ ਲਈ ਤੇ ਬਸ ਕੰਮ ਹੋ ਗਿਆ। ਪਰ ਜਿਹੜਾ ਸ਼ੂਗਰ ਦਾ ਇਲਾਜ ਹੈ ਨਾ, ਉਹ ਸਾਡੇ ਮਹਰਸ਼ੀ ਚਰਕ ਕਹਿੰਦੇ ਨੇ ਕਿ ਉਹ ਇਕੱਲੀ ਗੋਲੀ ਨਾਲ ਨਹੀਂ ਕੰਮ ਬਣਨਾ। ਪਹਿਲੇ ਨੰਬਰ 'ਤੇ ਤਾਂ ਤੁਹਾਨੂੰ ਆਪਣਾ ਖਾਣ ਪਾਣ ਸਹੀ ਕਰਨਾ ਪੈਣਾ। ਫਿਰ ਤੁਹਾਨੂੰ ਆਪਣਾ ਜਿਹੜਾ ਰਹਿਣ ਸਹਿਣ, ਐਕਸਰਸਾਈਜ਼ ਦੀ ਰੂਟੀਨ ਆ, ਉਹ ਸਾਰਾ ਸਹੀ ਕਰਨਾ ਪੈਣਾ। ਆਹਾਰ ਵਿਹਾਰ ਅਸੀਂ ਮੰਨਦੇ ਹਾਂ ਇਹਨੂੰ। ਉਸ ਤੋਂ ਤੀਜੇ ਨੰਬਰ 'ਤੇ ਸਾਡੀ ਦਵਾਈ ਦੀ ਅਸੀਂ ਤੀਜੇ ਨੰਬਰ 'ਤੇ ਗੱਲ ਕਰਦੇ ਹਾਂ।
ਦਵਾਈ ਦਿੱਤੀ ਜਾਂਦੀ।
ਔਰ ਇਹ ਜਿਹੜੀ ਐਲੋਪੈਥੀ ਤੁਸੀਂ ਗੱਲ ਕਰਦੇ ਹੋ, ਕਈ ਵਾਰ ਦਵਾਈਆਂ ਹੀ ਬਿਮਾਰੀ ਨਹੀਂ ਪੈਦਾ ਕਰਦੀਆਂ, ਬਿਮਾਰੀ ਖੁਦ ਵੀ ਹੋਰ ਬਿਮਾਰੀਆਂ ਨੂੰ ਜਨਮ ਦੇ ਦਿੰਦੀ ਹੈ। ਤੇ ਉਹ ਜੇ ਆਪਾਂ ਖਿਆਲ ਨਾ ਕਰਾਂਗੇ ਤੇ ਉਹ ਫਿਰ ਆਪਣੇ ਆਪ ਹੀ ਕੰਪਲੀਕੇਸ਼ਨ ਜਿਹੜੀਆਂ ਸ਼ੂਗਰ ਦੀਆਂ ਹੌਲੀ ਹੌਲੀ, ਜਿੰਨਾ ਚਿਰ ਲੌਂਗ ਸਟੈਂਡਿੰਗ ਜਿਹੜੀ ਸ਼ੂਗਰ ਆ ਉਹ ਵਧੀ ਰਹੂਗੀ ਬਲੱਡ ਦੇ ਵਿੱਚ, ਉਹ ਹੌਲੀ ਹੌਲੀ ਆਪਣੇ ਸੈੱਲ ਜਿਹੜੇ ਅੰਦਰ ਸਰੀਰ ਦੇ ਆਪਣੀਆਂ ਉਹ ਖਰਾਬ ਕਰਦੀ ਰਹਿੰਦੀ ਹੈ ਤੇ ਹੌਲੀ ਹੌਲੀ ਕੰਪਲੀਕੇਸ਼ਨਸ ਹੋਣੀਆਂ ਸ਼ੁਰੂ ਕਰ। ਔਰ ਅਸੀਂ ਇਹ ਵੀ ਦੱਸਣਾ ਚਾਹੁੰਦੇ, ਅਸੀਂ ਇੱਥੇ ਕੰਪਲੀਕੇਸ਼ਨ ਦੀ ਸਕਰੀਨਿੰਗ ਵੀ ਕਰਦੇ ਹਾਂ ਵੀ ਜੋ ਵੀ ਸ਼ੂਗਰ ਦੇ ਕਾਰਨ ਜਿਸ ਤਰ੍ਹਾਂ ਦੀ ਵੀ ਕਿਸੇ ਨੂੰ ਨੈਫਰੋਪੈਥੀ ਹੈ, ਕਿਸੇ ਨੂੰ ਰੈਟੀਨੋਪੈਥੀ ਅੱਖਾਂ 'ਤੇ ਜਾਂ ਗੁਰਦਿਆਂ 'ਤੇ, ਜਾਂ ਅਸੀਂ ਇੱਥੇ ਸਾਡੇ ਸਪੈਸ਼ਲ ਇੱਕ ਹੈਗਾ ਕਿ ਅਸੀਂ ਡਾਇਬਟਿਕ ਫੁੱਟ ਦਾ ਜਿਹੜਾ ਚੈੱਕਅਪ ਹੈ ਉਹ ਅਸੀਂ ਸਪੈਸ਼ਲ ਮਸ਼ੀਨਾਂ ਨਾਲ ਕਰਦੇ ਹਾਂ ਕਿ ਜਿਹੜੀਆਂ ਪੈਰਾਂ ਦੀਆਂ ਨਸਾਂ, ਕਿਉਂਕਿ ਦੇਖੋ ਦੁਨੀਆ ਭਰ ਦੇ ਵਿੱਚ ਜਿੰਨੇ ਪੈਰ ਵੱਢੇ ਜਾਂਦੇ ਆ ਉਹਦੇ ਚੋਂ ਬਹੁਤ ਸਾਰੇ
ਇਹ ਅਕਸਰ ਹੀ ਦੇਖਿਆ ਜਿਹਨੂੰ ਕੋਈ 15-20 ਸਾਲ ਸ਼ੂਗਰ ਰਹੇਗੀ ਹੈ ਨਾ, ਉਹਦੇ ਅੰਗੂਠੇ ਤੋਂ ਸ਼ੁਰੂ ਹੋ ਕੇ ਪੈਰ, ਲੱਤਾਂ ਦੀਆਂ ਕੱਟੀਆਂ ਦੇਖੀਆਂ।
ਹਾਂਜੀ, ਇਹ ਫਿਰ ਜਿਹੜੀ ਐਂਪੂਟੇਸ਼ਨ ਹੈ ਨਾ, ਇਹ ਜ਼ਿਆਦਾਤਰ ਸ਼ੂਗਰ ਵਾਲੇ ਮਰੀਜ਼ਾਂ 'ਚ ਇੱਕ ਕਰਨੀ ਪੈਂਦੀ ਹੈ। ਔਰ ਅਸੀਂ ਇਹਦੇ ਬਚਾਅ ਲਈ ਅਸੀਂ ਇੱਥੇ ਮਸ਼ੀਨਾਂ ਲਿਆਂਦੀਆਂ ਹੋਈਆਂ, ਅਸੀਂ ਉਹ ਪਹਿਲਾਂ ਡਾਇਬਟਿਕ ਫੁੱਟ ਚੈੱਕਅਪ ਹਰ ਇੱਕ ਸ਼ੂਗਰ ਮਰੀਜ਼ ਦਾ ਕਰਦੇ ਹਾਂ। ਉਹਨੂੰ ਅਸੀਂ ਦੱਸਦੇ ਹਾਂ ਤੈਨੂੰ ਕਿੰਨਾ ਕੁ ਰਿਸਕ ਹੈ ਔਰ ਤੂੰ ਕੀ ਕਰਨਾ ਹੈ, ਉਹਦਾ ਇਲਾਜ ਵੀ ਕਰਦੇ ਹਾਂ ਔਰ ਉਹਨੂੰ ਦੱਸਦੇ ਹਾਂ ਵੀ ਤੁਸੀਂ ਕੀ ਬਚਾਅ ਕਰਨਾ ਹੈ। ਦੇਖੋ ਜਦੋਂ ਪੈਰ ਇੱਕ ਕੱਟਿਆ ਜਾਂਦਾ ਨਾ ਤੇ ਫਿਰ ਉਹ ਮਰੀਜ਼ ਦੀ ਪਹਿਲਾਂ ਜ਼ਿੰਦਗੀ ਕੋਈ ਕੁਆਲਿਟੀ ਆਫ ਲਾਈਫ ਰਹਿੰਦੀ ਨਹੀਂ। ਦੂਸਰਾ ਉਹਨੂੰ ਫਿਰ ਅੱਗੇ ਹੋਰ ਕੰਪਲੀਕੇਸ਼ਨਸ ਹੋਣ ਦਾ ਜਿਹੜੇ ਚਾਂਸ ਆ ਉਹ ਡਬਲ ਹੋ ਜਾਂਦੇ ਨੇ, ਈਵਨ ਕਿ ਉਹ ਪੇਸ਼ੈਂਟ ਦੀ ਲਾਈਫ ਵੀ ਘੱਟ ਜਾਂਦੀ ਹੈ। ਤੇ ਉਹ ਬਚਾਅ ਅਸੀਂ ਇੱਥੇ ਸਾਰਾ ਕਰ ਰਹੇ ਹੈਗੇ।
ਜੀ, ਮਤਲਬ ਇੱਕ ਕਿਹੜੇ ਕਿਹੜੇ ਆਪਾਂ ਕਹਿ ਸਕਦੇ ਹਾਂ ਸ਼ੂਗਰ ਤੋਂ ਜੇ ਆਪਾਂ ਧਿਆਨ ਨਾ ਦਿੱਤਾ ਕਿਹੜੇ ਕਿਹੜੇ ਰੋਗ ਪੋਸੀਬਲ ਹੈਗੇ?
ਸ਼ੂਗਰ ਦੇਖੋ, ਜਿੱਥੇ ਜਾਂਦੀ ਹੈ ਨਾ ਜੀ, ਸ਼ੂਗਰ ਦੇ ਦੋ ਸਕੇ ਭੈਣ ਭਰਾ ਨਾਲ ਜਾਂਦੇ ਆ ਪਹਿਲੇ ਨੰਬਰ 'ਤੇ। ਸ਼ੂਗਰ ਇਕੱਲੀ ਕਿਤੇ ਨਹੀਂ ਜਾਂਦੀ, ਉਹ ਕੋਲੈਸਟਰੋਲ ਵਧਾਉਂਦੀ ਹੈ ਔਰ ਬੀਪੀ ਨੂੰ ਨਾਲ ਲੈ ਕੇ ਜਾਂਦੀ ਹੈ। ਸ਼ੂਗਰ, ਬੀਪੀ, ਕੋਲੈਸਟਰੋਲ ਜਿੱਥੇ ਜਾਂਦੇ ਇਕੱਠੇ ਜਾਂਦੇ ਆ, ਚਾਹੇ ਪਹਿਲਾਂ ਬੀਪੀ ਆ ਜਾਏ, ਪਹਿਲਾਂ ਸ਼ੂਗਰ ਆ ਜਾਏ, ਉਹ ਹੌਲੀ ਹੌਲੀ ਇਹ ਤਿੰਨੇ ਜਿਹੜਾ ਮੈਟਾਬੋਲਿਕ ਸਿੰਡਰੋਮ ਹੈ, ਇਹ ਤਿੰਨੇ ਚੀਜ਼ਾਂ ਖਰਾਬ ਹੋ ਹੀ ਜਾਂਦੀਆਂ।
ਖਰਾਬ ਹੋ ਜਾਂਦੀਆਂ।
ਹਾਂਜੀ। ਔਰ ਇਹਦੇ ਨਾਲ ਇਹ ਹੋਰ ਜਿਹੜੇ ਆਪਣੇ ਅੰਦਰਲੇ ਆਰਗਨਸ ਨੇ, ਉਹ ਫਿਰ ਦਿਲ ਔਰ ਦਿਮਾਗ ਜਿਹੜਾ ਸ਼ੂਗਰ ਵਾਲੇ ਮਰੀਜ਼ਾਂ ਦਾ, ਉਹ ਜ਼ਿਆਦਾ ਰਿਸਕ 'ਤੇ ਹੋ ਜਾਂਦਾ।
ਜੇ ਅਸੀਂ ਧਿਆਨ ਨਾ ਦਈਏ।
ਆਪਾਂ ਨੂੰ ਕਿਡਨੀ ਖਰਾਬ ਹੋਣ ਦਾ ਰਿਸਕ ਸ਼ੂਗਰ ਵਾਲੇ ਮਰੀਜ਼ਾਂ ਨੂੰ ਜ਼ਿਆਦਾ ਹੁੰਦਾ, ਅੱਖਾਂ ਖਰਾਬ ਹੋਣ ਦਾ ਰਿਸਕ ਜ਼ਿਆਦਾ ਹੁੰਦਾ ਅਤੇ ਪੈਰਾਂ ਦਾ ਵੀ ਰਿਸਕ ਜ਼ਿਆਦਾ ਹੁੰਦਾ, ਹੱਥ ਪੈਰਾਂ ਦਾ ਸੁੰਨ ਹੋਣਾ ਵੀ, ਅਤੇ ਉਹ ਸਾਰੀ ਕੰਪਲੀਕੇਸ਼ਨ ਸ਼ੂਗਰ ਦੀਆਂ।
ਜ਼ਿਆਦਾ ਹੁੰਦਾ। ਅਸੀਂ ਸੁਣਿਆ ਹੈਗਾ ਆਯੁਰਵੈਦ ਜਿਹੜਾ ਉਹ ਪੱਕਾ ਇਲਾਜ ਦਿੰਦਾ ਹੈ ਮੁੱਢੋਂ, ਜਿਵੇਂ ਕਹਿੰਦੇ ਰੋਗ ਖਤਮ ਕਰਨ ਵਾਲੇ ਚ। ਸ਼ੂਗਰ 'ਚ ਕੀ ਕਿੱਥੇ ਖੜਾ ਹੈ, ਕਿੰਨਾ ਕੁ ਟ੍ਰੀਟਮੈਂਟ ਇਹਦਾ ਲੰਬਾ ਚੌੜਾ ਹੈਗਾ?
ਦੇਖੋ, ਸਾਡੇ ਕੋਲ ਜਿਹੜੇ ਮਰੀਜ਼ ਆਉਂਦੇ ਨੇ ਦੋ ਤਰ੍ਹਾਂ ਦੇ ਆਉਂਦੇ ਆ ਜੀ। ਇੱਕ ਤਾਂ ਜਿਹਨੂੰ ਹਾਲੇ ਸ਼ੂਗਰ ਸ਼ੁਰੂ ਸ਼ੁਰੂ ਹੀ ਹੋਈ ਆ ਜਾਂ ਜਿਹਨੂੰ ਪਤਾ ਹੀ ਨਹੀਂ ਕਿ ਮੈਨੂੰ ਸ਼ੂਗਰ ਹੈ, ਉਹ ਨਵੀਂ ਨਿਊਲੀ ਡਾਇਗਨੋਜ਼ਡ ਸ਼ੂਗਰ ਜਿਹੜੀ ਹੁੰਦੀ ਹੈ, ਉੱਥੇ ਅਸੀਂ ਬੰਦੇ ਦਾ ਆਹਾਰ ਵਿਹਾਰ ਠੀਕ ਕਰਕੇ ਉਹਨੂੰ ਡਾਈਟ ਚਾਰਟ ਦਿੰਦੇ ਹਾਂ, ਉਹਨੂੰ ਐਕਸਰਸਾਈਜ਼, ਪ੍ਰਾਣਾਯਾਮ, ਯੋਗਾ ਸਾਰਾ ਕੁਛ ਦੱਸ ਕੇ 50% ਤਾਂ ਉਹਦੇ ਨਾਲ ਹੀ ਕੰਟਰੋਲ ਹੋ ਜਾਂਦੀ, 70% ਹੋ ਜਾਂਦੀ। ਉਸ ਤੋਂ ਬਾਅਦ ਜੇ ਥੋੜ੍ਹੀ ਬਹੁਤੀ ਦਵਾਈ ਦੀ ਲੋੜ ਹੁੰਦੀ, ਉਹਨੂੰ ਅਸੀਂ ਆਯੁਰਵੈਦਿਕ ਦਵਾਈ ਦਿੰਦੇ ਹਾਂ ਅਤੇ ਬਸ ਪਰਹੇਜ਼ ਨਾਲ ਉਹਦਾ ਜਿਹੜਾ ਉਹ ਚੱਲ ਜਾਂਦਾ ਕੰਮ।
ਚੱਲ ਜਾਂਦਾ।
ਜਿਹੜੇ ਸਾਡੇ ਕੋਲ ਪੁਰਾਣੇ ਦੂਸਰੇ ਕਿਸਮ ਦੇ ਮਰੀਜ਼ ਆਉਂਦੇ, ਪੁਰਾਣੇ ਮਰੀਜ਼ ਜਿਨ੍ਹਾਂ ਦੀ ਆਲਰੇਡੀ ਐਲੋਪੈਥਿਕ ਮੈਡੀਸਿਨ ਚੱਲ ਰਹੀ ਹੁੰਦੀ ਹੈ, ਉਹਨਾਂ ਦੇ ਵਿੱਚ ਸਾਡੀ ਸਟ੍ਰੈਟਜੀ ਹੈ ਕਿ ਉਹਨਾਂ ਦੀ ਅਸੀਂ ਆਉਂਦੇ ਹਾਂ ਇੱਕੋਦਮ ਐਲੋਪੈਥਿਕ ਮੈਡੀਸਿਨ ਬੰਦ ਨਹੀਂ ਕਰਦੇ ਹੈਗੇ, ਪਰ ਮਰੀਜ਼ ਚੱਲਦੀ ਦਵਾਈ ਦੇ ਵਿੱਚ ਤੁਹਾਡੇ ਕੋਲ ਤਾਂ ਹੀ ਆਉਂਦਾ ਜੇ ਉਹਨੂੰ ਕੋਈ ਦਿੱਕਤ ਹੈ, ਉਹਦੀ ਸ਼ੂਗਰ ਨਹੀਂ ਕੰਟਰੋਲ। ਪਹਿਲਾਂ ਅਸੀਂ ਆਯੁਰਵੈਦਿਕ ਦਵਾਈ ਦੇ ਕੇ ਉਹਦੀ ਸ਼ੂਗਰ ਕੰਟਰੋਲ ਕਰਦੇ ਹਾਂ। ਫਿਰ ਮਰੀਜ਼ ਦੇ ਵਿੱਚ ਹੌਲੀ ਹੌਲੀ ਆਪਣਾ ਮਨੋਬਲ ਵੱਧਦਾ, ਉਤਸ਼ਾਹ ਵੱਧਦਾ, ਹਾਂ ਮੇਰੀ ਸ਼ੂਗਰ ਕੰਟਰੋਲ ਹੈ। ਫਿਰ ਉਹਨੂੰ ਅਸੀਂ ਐਕਸਰਸਾਈਜ਼ 'ਤੇ ਡਾਈਟ 'ਤੇ ਪਾ ਕੇ ਫਿਰ ਉਹਦੀ ਹੌਲੀ ਹੌਲੀ ਜਿਹੜੀ ਪੋਸੀਬਲ ਆ ਉਹ ਵਾਲੀ ਐਲੋਪੈਥਿਕ ਦਵਾਈ ਅਸੀਂ ਘਟਾਈ ਜਾਂਦੇ ਹਾਂ ਅਤੇ ਨਾਲ ਦੀ ਨਾਲ ਇਹ ਜਿਹੜਾ ਇਸ ਤਰ੍ਹਾਂ ਪ੍ਰੋਗਰੈਸ ਮਰੀਜ਼ ਕਰਦਾ ਰਹਿੰਦਾ।
ਓਕੇ, ਇਹ ਕਿੰਨੀ ਕੁ ਮਹਿੰਗੀ ਹੁੰਦੀ ਦਵਾਈ ਤੇ ਕਿੰਨਾ ਕੁ ਸਮਾਂ ਮਤਲਬ ਆਯੁਰਵੈਦ ਦਵਾਈ ਨਾਲ ਜਿਹੜਾ ਕੰਟਰੋਲ ਸ਼ੂਗਰ ਹੋ ਜਾਂਦਾ?
ਇਹ ਦਵਾਈ ਐਲੋਪੈਥੀ ਦੇ ਕੰਪੇਰੇਬਲ ਹੀ ਹੈ, ਇੰਨਾ ਕੋਸਟਲੀ ਨਹੀਂ ਹੁੰਦਾ ਗਾ। ਜਿਸ ਤਰ੍ਹਾਂ ਆਪਾਂ ਦੂਸਰੀਆਂ ਦਵਾਈਆਂ ਲੈ ਕੇ ਖਾਂਦੇ ਹਾਂ, ਹੁਣ ਜੇ ਕਿਸੇ ਨੂੰ ਕੋਈ ਸ਼ੂਗਰ ਪੁਰਾਣੀ ਹੈ, ਉਹ ਬੀਪੀ ਦੀ ਦਵਾਈ ਵੀ ਖਾਊਗਾ, ਉਹ ਕੋਲੈਸਟਰੋਲ ਦੀ ਦਵਾਈ ਵੀ ਖਾਊਗਾ, ਉਹਦੀ ਨਾੜਾਂ ਸੁੰਨ ਹੋਣ ਦੀ ਦਵਾਈ ਖਾਊਗਾ, ਸ਼ੂਗਰ ਦੀਆਂ 2-3 ਗੋਲੀਆਂ ਖਾਊਗਾ। ਉਹ ਕਈਆਂ ਨੂੰ ਫਿਰ ਟੀਕੇ ਲੱਗ ਜਾਂਦੇ, ਹੁਣ ਟੀਕੇ ਵੀ ਕਾਫੀ ਕੋਸਟਲੀ ਹੁੰਦੇ। ਉਸ ਹਿਸਾਬ ਨਾਲ ਜਿਹੜਾ ਸਾਡਾ ਇਲਾਜ ਜੇ ਮੰਨੀਏ ਤਾਂ ਫਿਰ ਸਸਤਾ ਹੈ।
ਓਕੇ, ਤੇ ਕਿੰਨੇ ਕੁ ਚਿਰ 'ਚ ਤੁਸੀਂ ਸ਼ੂਗਰ ਕੰਟਰੋਲ ਹੋ ਜਾਂਦੀ ਹੈ? ਮਹੀਨਾ, 2 ਮਹੀਨੇ, 3 ਮਹੀਨੇ, ਕਿੰਨਾ ਕੁ ਸਮਾਂ ਲੱਗਦਾ ਜਦੋਂ ਬੰਦਾ ਨਾਰਮਲ ਸਥਿਤੀ 'ਚ ਆਉਣਾ ਮੁੜ ਆਉਂਦਾ?
ਦੇਖੋ, ਇਹ ਮਰੀਜ਼ ਦੀ will power ਹੈ। ਜੇ ਮਰੀਜ਼ ਚਾਹਵੇ ਤੇ ਉਹ ਇੱਕ ਦਿਨ 'ਤੇ ਹੀ ਤੁਹਾਨੂੰ ਫਰਕ ਪਤਾ ਲੱਗ ਜਾਏਗਾ।
ਅੱਛਾ, ਇੰਨਾ ਜਲਦੀ ਪੋਸੀਬਲ?
ਹਾਂਜੀ। ਔਰ ਜੇ ਆਪਾਂ ਮਰੀਜ਼ ਹੀ ਹੌਸਲਾ ਢਾਹ ਲੇ ਕਿ ਮੈਂ ਤਾਂ ਪਰਹੇਜ਼ ਕਰਨਾ ਹੀ ਨਹੀਂ, ਮੈਂ ਸੈਰ ਕਰਨੀ ਨਹੀਂ, ਤੇ ਫਿਰ ਤਾਂ ਹੁਣ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਚਾਹੇ ਤੁਸੀਂ ਬਾਹਰਲੇ ਮੁਲਕ ਵੀ ਕਿਤੇ ਚਲੇ ਜਾਓ, ਦੇਖੋ ਇਹ ਪਰਹੇਜ਼ ਔਰ ਇਹਦੇ 'ਤੇ ਸੈਰ 'ਤੇ ਜਾਂ ਐਕਸਰਸਾਈਜ਼ 'ਤੇ ਡਿਪੈਂਡ ਕਰਦਾ। ਔਰ ਜੇ ਮਰੀਜ਼ ਪੂਰਾ ਸਾਡੇ ਕਹੇ 'ਤੇ ਚੱਲਦਾ ਤੇ ਅਸੀਂ 15 ਦਿਨਾਂ ਵਿੱਚ ਵਿੱਚ ਸ਼ੂਗਰ ਲੈਵਲ ਡਾਊਨ ਲੈ ਆਉਂਦੇ ਹਾਂ।
ਲੈ ਆਉਂਦੇ।
ਹਾਂਜੀ।
15 ਦਿਨ ਤਾਂ ਕੁਛ ਹੋ ਨਹੀਂ ਹੁੰਦੇ।
ਹਾਂਜੀ ਹਾਂਜੀ।
ਇਹ ਤੁਸੀਂ ਮੰਨਦੇ ਹੋ ਵੀ ਜਿਹੜਾ ਆਯੁਰਵੈਦ 'ਚ ਇਲਾਜ ਹੈ ਸ਼ੂਗਰ ਦਾ?
ਇਲਾਜ ਤਾਂ ਹੈ ਹੀ। ਇਲਾਜ ਤਾਂ ਸਾਡੀ ਚਰਕ ਸੰਹਿਤਾ 'ਚ ਬੜੇ ਚਿਰ ਦਾ ਲਿਖਿਆ ਹੋਇਆ ਜੀ।
ਓਕੇ।
ਹਾਂਜੀ।
ਮਤਲਬ ਘਬਰਾਉਣ ਦੀ ਕੋਈ ਲੋੜ ਨਹੀਂ।
ਘਬਰਾਉਣ ਦੀ ਲੋੜ ਨਹੀਂ ਹੈ, ਬਸ ਇਹਦੀ ਜਿਹੜੀ ਕੰਪਲੀਕੇਸ਼ਨ ਹੈ ਉਹ ਖਰਾਬ ਕਰਦੀ, ਸ਼ੂਗਰ ਖਰਾਬ ਨਹੀਂ ਕਰਦੀ। ਸ਼ੂਗਰ ਦੀ ਕੰਪਲੀਕੇਸ਼ਨ ਆਪਾਂ ਨੂੰ ਖਰਾਬ ਕਰਦੀ, ਉਹਦੇ ਲਈ ਬਸ ਉਹਦਾ ਬਚਾਅ, ਉਹਦਾ ਸਮੇਂ ਸਿਰ ਜਾਂਚ ਤੇ ਬਚਾਅ ਜਿਹੜਾ ਬਸ ਉਹੀ ਹੈ।
ਹੁਣ ਤੱਕ ਆਪਾਂ ਸ਼ੂਗਰ ਦੇ ਕਿੰਨੇ ਕੁ ਰੋਗੀ ਜਿਹੜੇ ਹੈਗੇ ਉਹ ਠੀਕ ਕਰ ਚੁੱਕੇ ਹਾਂ?
ਦੇਖੋ, ਮੈਂ 2012 ਤੋਂ ਪ੍ਰੈਕਟਿਸ ਕਰ ਰਿਹਾ ਜੀ। ਔਰ ਸਹੀ ਗਿਣਤੀ ਦਾ ਮੈਂ ਵੀ ਨਹੀਂ ਤੁਹਾਨੂੰ ਦੱਸ ਸਕਦਾ, ਸੈਂਕੜੇ ਦੀ ਤਾਦਾਦ 'ਚ ਕਹਿ ਸਕਦੇ
ਮਤਲਬ ਸੈਂਕੜੇ ਤਾਦਾਦ 'ਚ ਆਪਾਂ ਕਹਿ ਸਕਦੇ ਹਾਂ ਜਿਹੜੇ ਆਪਣੇ ਜੀਵਨ ਨੂੰ ਆਪਣੀਆਂ ਬਦਲ ਚੁੱਕੇ ਆ ਤੇ ਸ਼ੂਗਰ ਤੋਂ ਛੁਟਕਾਰਾ ਪਾ ਚੁੱਕੇ ਆ, ਮਾਨਸਿਕ ਤੌਰ ਤੇ ਵੀ ਖਾਸ ਤੌਰ ਤੇ।
ਬਦਲ ਚੁੱਕੇ ਆ। ਸ਼ੂਗਰ ਜਿਹੜਾ ਹੈ ਇੱਕ ਤੁਹਾਨੂੰ ਮਤਲਬ ਤੁਹਾਡੀ ਲਾਈਫ ਨੇ, ਫੇਟ ਨੇ ਤੁਹਾਨੂੰ ਇੱਕ ਕੰਪਰੋਮਾਈਜ਼ ਦੇ ਦਿੱਤਾ। ਜੇ ਤੁਸੀਂ ਉਹਨੂੰ ਹੱਸ ਕੇ ਜਰ ਲਓਗੇ ਤੇ ਉਹਦੇ ਹਿਸਾਬ ਨਾਲ ਆਪਣੀ ਲਾਈਫ ਨੂੰ ਢਾਲ ਲਓਗੇ, ਫਿਰ ਉਹ ਕੋਈ ਬਿਮਾਰੀ ਨਹੀਂ ਹੈ।
ਜੀ। ਓਕੇ।
ਫਿਰ ਤਾਂ ਜਿਹਨੂੰ ਆਪਾਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਬੜਾ ਐਡਸ ਆਉਂਦੀਆਂ ਹੈ, ਡਾਇਬਟੀਜ਼ ਰਿਵਰਸਲ ਦੀਆਂ ਐਡਸ ਆਉਂਦੀਆਂ।
ਜੀ।
ਉਹ ਰਿਵਰਸਲ ਕੀ ਹੈ? ਉਹ ਕੋਈ ਪੱਕਾ ਇਲਾਜ ਨਹੀਂ ਹੁੰਦਾ ਗਾ, ਸਿਰਫ ਤੁਸੀਂ ਆਪਣੀ ਡਾਈਟ ਔਰ ਇੰਨਾ ਉਹ ਕਰ ਦਿੰਦੇ ਨੇ ਆਪਾਂ ਨੂੰ ਫਿਰ ਦਵਾਈਆਂ ਘਟਦੀਆਂ ਘਟਦੀਆਂ ਘਟ ਜਾਂਦੀਆਂ।
ਮਤਲਬ ਕਹਿਣ ਦਾ ਤੁਹਾਡਾ ਵੀ ਜਿਹੜਾ ਸ਼ੂਗਰ ਆ ਉਹ ਇੱਕ ਡਰ ਨਹੀਂ ਹੈਗਾ, ਇੱਕ ਜਾਗਰੂਕਤਾ ਦੀ ਲੋੜ ਹੈ।
ਜਾਗਰੂਕਤਾ ਦੀ ਲੋੜ ਹੈ,
ਹਨਾ, ਫਿਰ ਆਪਾਂ ਸ਼ੂਗਰ ਤੋਂ ਛੁਟਕਾਰਾ ਵੀ।
ਜਾਗਰੂਕਤਾ ਅਸੀਂ ਇਸ ਲੈਵਲ 'ਤੇ ਕਰਨਾ ਚਾਹੁੰਦੇ ਹਾਂ ਕਿ ਸ਼ੂਗਰ ਨੂੰ ਠੀਕ ਨਹੀਂ ਅਸੀਂ ਰੱਖਣਾ, ਅਸੀਂ ਸ਼ੂਗਰ ਹੋਵੇ ਨਾ ਕਿਸੇ ਨੂੰ, ਔਰ ਜਿਨ੍ਹਾਂ ਨੂੰ ਹੋਈ ਆ ਉਹਨਾਂ ਨੂੰ ਫਿਰ ਉਹਦੇ ਅੱਗੇ ਉਪਦਰਵ ਨਾ ਆਉਣ, ਉਹਦੀਆਂ ਕੰਪਲੀਕੇਸ਼ਨ ਨਾ ਆਉਣ।
ਓਕੇ। ਉਹ ਬੜਾ ਵਧੀਆ ਜੀ। ਆਪਾਂ ਦੇਖਿਆ ਹੈ ਵੀ ਆਯੁਰਵੈਦ ਰਾਹੀਂ ਅਸੀਂ ਸਾਡੇ ਵੱਡੇ ਵਡੇਰੇ ਵੀ ਜਿਹੜੇ ਉਹ ਇਲਾਜ ਕਰਵਾਉਂਦੇ ਸੀ ਅਤੇ ਲਗਾਤਾਰ ਤੰਦਰੁਸਤ ਰਹਿੰਦੇ ਸੀ। ਲੰਮਾ ਅਰਸਾ ਜ਼ਰੂਰ ਉਹਨਾਂ ਨੂੰ ਦਵਾਈ ਲੈਣੀ ਪੈਂਦੀ ਸੀ, ਲੇਕਿਨ ਉਹ ਮੰਜੇ 'ਤੇ ਕਦੇ ਪਏ ਨਹੀਂ ਸੀ ਦੇਖੇ। ਅਸੀਂ ਇਲਾਜ ਆਪਣੀ ਪ੍ਰਣਾਲੀਆਂ ਬਦਲ ਲਈਆਂ, ਲੇਕਿਨ ਸਾਨੂੰ ਫਿਰ ਆਯੁਰਵੈਦ ਨਾਲ ਮੁੜਨਾ ਪਊਗਾ। ਡਾਕਟਰ ਭੁਪਿੰਦਰ ਸਿੰਘ ਹੋਰਾਂ ਨੇ ਸਾਨੂੰ ਬੜੀ ਅੱਛੀ ਤਰ੍ਹਾਂ ਸਮਝਾਇਆ ਵੀ ਕਿ ਜਿਹੜਾ ਸ਼ੂਗਰ ਆ ਉਹ ਲਾ ਇਲਾਜ ਨਹੀਂ ਹੈਗਾ, ਉਹਦਾ ਇਲਾਜ ਸੰਭਵ ਆ, ਲੇਕਿਨ ਰੋਗੀ ਤੇ ਉੱਤੇ ਨਿਰਭਰ ਕਰਦਾ ਹੈ। ਡਾਕਟਰ ਸਾਹਿਬ, ਤੁਸੀਂ ਸ਼ੂਗਰ ਰੋਗੀ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਤੁਸੀਂ ਕਿੱਥੇ ਮਿਲੋਗੇ? ਥੋੜਾ ਇਹਦੇ ਬਾਰੇ ਵੀ ਜਾਣਨਾ ਪਾਓ।
ਮੈਂ ਰੋਜ਼ ਰੋਜ਼ਾਨਾ ਸਵੇਰੇ ਐਤਵਾਰ ਨੂੰ ਛੱਡ ਕੇ ਸੋਮਵਾਰ ਤੋਂ ਸ਼ਨੀਵਾਰ ਹਾਰਮਨੀ ਆਯੁਰਵੈਦਿਕ ਮੈਡੀਕਲ ਕਾਲਜ ਹੈ, ਕੱਚਾ ਜੀਰਾ ਰੋਡ ਹੈ, DC model school ਦੇ ਸਾਹਮਣੇ, ਉੱਥੇ ਮੈਂ ਅਵੇਲੇਬਲ ਹਾਂ। ਔਰ ਇੱਥੇ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ, ਫੋਨ 'ਤੇ ਆਉਣ ਦਾ ਟਾਈਮ ਵੀ ਲੈ ਸਕਦੇ ਹੋ। ਔਰ ਇੱਥੇ ਅਸੀਂ ਟੈਸਟ ਵੀ ਸਾਡੇ ਅੰਦਰ ਹੀ ਹੈ, ਦਵਾਈਆਂ ਵੀ ਸਾਰਾ ਕੁਛ ਅਸੀਂ ਇੱਥੇ ਅਵੇਲੇਬਲ ਕਰਾਇਆ ਹੋਇਆ। ਔਰ
ਮਤਲਬ ਦਵਾਈਆਂ, ਜੇ ਕੋਈ ਪੇਸ਼ੈਂਟ ਆਉਂਦਾ ਉਹਦੇ ਟੈਸਟ ਵੀ ਇੱਥੇ ਹੋਣਗੇ, ਉਹਦਾ ਚੈੱਕਅਪ ਵੀ ਡਾਕਟਰ ਸਾਹਿਬ ਹੋਰੀਂ ਕਰਨਗੇ ਤੇ ਦਵਾਈਆਂ ਵੀ ਤੁਹਾਨੂੰ ਇੱਥੋਂ ਹੀ ਮਿਲਣਗੀਆਂ, ਲੇਕਿਨ ਇਹ ਜਿਹੜਾ ਟਰੀਟਮੈਂਟ ਹੈ ਬਹੁਤਾ ਮਹਿੰਗਾ ਨਹੀਂ ਹੈਗਾ।
ਨਹੀਂ ਮਹਿੰਗਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ, ਜੇ ਕੋਈ ਰੋਗੀ ਇਸ ਤਰ੍ਹਾਂ ਇੱਕ ਅਨੁਮਾਨ ਲਗਾਇਆ ਜਾਂਦਾ ਕਿ ਕੋਈ ਰੋਗੀ ਜੇ ਆਪਣੇ ਸ਼ੂਗਰ ਦੀ ਸੰਭਾਲ ਨਾ ਕਰੇ ਤੇ ਉਹਨੂੰ ਸ਼ੂਗਰ ਹੋਣ ਤੋਂ 5-7 ਸਾਲ ਬਾਅਦ ਜਿਹੜੀ ਸ਼ੂਗਰ ਦੀ ਕੋਸਟ ਆ, ਉਹ ਲੱਖ ਰੁਪਈਆ ਸਾਲ ਦੀ ਪੈਣ ਲੱਗ ਜਾਂਦੀ ਹੈ।
ਜੀ ਜੀ।
ਦਵਾਈਆਂ, ਟੈਸਟ ਔਰ ਡਾਕਟਰ ਦੀ ਵਿਜ਼ਿਟ ਪਾ ਕੇ, ਸਾਰਾ ਕੁਝ ਪਾ ਕੇ ਉਹਨੂੰ ਲੱਖ ਰੁਪਏ ਤੱਕ ਇੱਕ ਪੈਣ ਲੱਗ ਜਾਂਦੀ ਹੈ।
ਹੂੰ ਹੂੰ ਜੀ।
ਇਸ ਤਰ੍ਹਾਂ ਮੈਂ ਕਿਸੇ ਪੇਪਰ 'ਚ ਪੜ੍ਹਿਆ ਸੀ। ਤੇ ਜੇ ਉਸ ਹਿਸਾਬ ਨਾਲ ਲਗਾਈਏ ਤੇ ਫਿਰ ਸਾਡਾ ਇਲਾਜ ਇੰਨਾ ਮਹਿੰਗਾ ਨਹੀਂ ਹੈ। ਸਾਡਾ ਇਲਾਜ ਤਾਂ ਰਸੋਈ ਤੋਂ ਹੀ ਸ਼ੁਰੂ ਹੋ ਜਾਂਦਾ ਜੀ।
ਓਕੇ।
ਅਸੀਂ ਤਾਂ ਜਿਹੜਾ ਕੰਮ ਸਾਡਾ ਇਲਾਜ ਸਾਡਾ ਰਸੋਈ ਤੋਂ ਹੀ ਸ਼ੁਰੂ ਹੋ ਜਾਣਾ।
ਮਤਲਬ ਸਾਡੇ ਖਾਣ ਪੀਣ ਜਿਹੜੇ ਜਿੱਥੋਂ ਅਸੀਂ ਪਕਵਾਨ ਸਾਡੇ ਪੱਕਦੇ ਆ, ਰਸੋਈ ਆ। ਇਹ ਆਯੁਰਵੈਦ ਸਾਡੇ ਡਾਕਟਰ ਸਾਹਿਬ ਹੋਰਾਂ ਦਾ ਕਹਿਣਾ ਵੀ ਜਿਹੜਾ ਸਾਡਾ ਸ਼ੂਗਰ ਜਾਂ ਕਿਸੇ ਹੋਰ ਰੋਗ ਦਾ ਜਿਹੜਾ ਟ੍ਰੀਟਮੈਂਟ ਆ, ਇਹ ਉਹ ਰਸੋਈ ਤੋਂ ਸ਼ੁਰੂ ਕਰਦੇ ਆ। ਜਿਹੜੀਆਂ ਦਵਾਈਆਂ ਉਹ ਬਾਅਦ ਚ, ਪਹਿਲਾਂ ਖਾਣ ਪੀਣ, ਰਹਿਣ ਸਹਿਣ ਤੇ ਥੋੜਾ, ਹਨਾ, ਇਹੀ ਕਹਿ ਸਕਦੇ ਹਾਂ।
ਬਿਲਕੁਲ। ਖਾਸ ਕਰ ਜਿਹੜੇ ਇਹ ਲਾਈਫ ਸਟਾਈਲ ਡਿਸਆਰਡਰਸ ਨੇ ਨਾ ਜੀ, ਇਹ ਸਾਰੇ ਹੈ ਹੀ ਸ਼ੁਰੂ ਹੀ ਤਾਂ ਹੋਏ ਆ ਕਿ ਆਪਣਾ ਖਾਣ ਪੀਣ, ਰਹਿਣ ਸਹਿਣ ਠੀਕ ਨਹੀਂ ਹੈ।
ਓਕੇ।
ਔਰ ਇਹ ਜਿਹੜਾ ਸਟ੍ਰੈਸ ਹੈ, ਇਹ ਇਹਦੇ ਕਰਕੇ ਸ਼ੁਰੂ ਹੋਇਆ। ਜੇ ਇਹਨੂੰ ਠੀਕ ਕਰਨ, ਜੇ ਕਿਸੇ ਚੀਜ਼ ਦੀ ਜੜ ਵੱਢਦੇ, ਉਹ ਕਿਵੇਂ ਉੱਗੂਗਾ? ਉਹ ਜੜ ਹੀ ਜਿਹੜੀ ਬਿਮਾਰੀਆਂ ਦੀ ਇਹ ਹੈ।
ਹਾਂ ਬਿਲਕੁਲ ਮਿੱਤਰੋ, ਡਾਕਟਰ ਸਾਹਿਬ ਜਿਹੜੇ ਸਾਨੂੰ ਹਾਰਮਨੀ ਆਯੁਰਵੈਦਿਕ ਮੈਡੀਕਲ ਕਾਲਜ ਫਿਰੋਜ਼ਪੁਰ ਸ਼ਹਿਰ, ਜਿਹੜਾ ਕੱਚਾ ਜੀਰਾ ਰੋਡ ਤੇ ਡੀਸੀ ਮਾਡਲ ਇੰਟਰਨੈਸ਼ਨਲ ਸਕੂਲ ਦੇ ਸਾਹਮਣੇ ਕਾਲਜ ਅਤੇ ਹਸਪਤਾਲ ਹੈਗਾ, ਉੱਥੇ ਆਪਾਂ ਨੂੰ ਸਵੇਰੇ 9 ਵਜੇ ਤੋਂ ਦੁਪਹਿਰ 12 ਵਜੇ ਤੱਕ ਰੋਜ਼ਾਨਾ 3 ਘੰਟੇ ਇਹ ਸੇਵਾਵਾਂ ਦਿੰਦੇ ਆ। ਤੁਸੀਂ ਕਦੇ ਵੀ ਇਹਨਾਂ ਦੀ ਸੇਵਾਵਾਂ ਲੈ ਸਕਦੇ ਹੋ। ਆਯੁਰਵੈਦ ਪ੍ਰਣਾਲੀ ਉਹ ਆ, ਤੁਸੀਂ ਵੀ ਜਾਣਦੇ ਹੋ, ਆਪਣੇ ਵੱਡੇ ਜਿਹੜੇ ਆਪਣੇ ਪਰਿਵਾਰ 'ਚ ਬੈਠੇ ਉਹ ਵੀ ਜਾਣਦੇ ਆ ਕਿ ਇਹ ਰੋਗ ਫੈਲਾਉਂਦੀ ਨਹੀਂ, ਰੋਗ ਨੂੰ ਖਤਮ ਕਰਦੀ ਹੈ, ਨਵੇਂ ਰੋਗ ਪੈਦਾ ਹੋਣ ਤੋਂ ਰੋਕਦੀ ਹੈ। ਤੇ ਸ਼ੂਗਰ ਜਿਹੜਾ ਉਹ ਲਾਇਲਾਜ ਬਿਮਾਰੀ ਨਹੀਂ ਹੈ। ਡਾਕਟਰ ਸਾਹਿਬ ਨੇ ਦੱਸਿਆ, ਬਸ ਤੁਹਾਡੇ ਜਾਗਰੂਕ ਹੋਣ ਦੀ ਲੋੜ ਆ। ਆਪਣਾ ਦਵਾਈਆਂ ਸਮੇਂ ਸਿਰ ਜਿਹੜੇ ਇਹ ਦੱਸਣਗੇ ਆਪਾਂ ਨੂੰ ਲੈਣਾ ਪਊਗਾ, ਸਰੀਰਕ ਕਸਰਤ ਅਤੇ ਖਾਣ ਪੀਣ ਵੱਲ ਖਾਸ ਧਿਆਨ ਦੇਣਾ ਪਊਗਾ ਤੇ ਰੋਗ ਤੋਂ ਅਸੀਂ ਮੁਕਤ ਹੋ ਸਕਦੇ ਹਾਂ, ਛੁਟਕਾਰਾ ਪਾ ਸਕਦੇ ਹਾਂ। ਇਹ ਸਾਡੇ ਤੇ ਆਪਣੇ ਤੇ ਪੋਸੀਬਲ ਆ। ਤੇ ਤੁਸੀਂ ਜੇ ਤੰਦਰੁਸਤ ਰਹਿਣਾ, ਜੀਵਨ ਨੂੰ ਖੁਸ਼ਹਾਲ ਜਿਉਣਾ, ਤਾਂ ਸਾਨੂੰ ਆਯੁਰਵੈਦ ਪ੍ਰਣਾਲੀ ਵੱਲ ਮੁੜਨਾ ਪਊਗਾ। ਇਹੀ ਆਯੁਰਵੈਦ ਪ੍ਰਣਾਲੀ ਕਹਿੰਦੀ ਹੈ, ਡਾਕਟਰ ਸਾਹਿਬ ਹੋਰਾਂ ਦਾ ਕਹਿਣਾ। ਤੁਸੀਂ ਹਮੇਸ਼ਾ ਯਾਦ ਰੱਖੋ, ਜੇ ਤੁਸੀਂ ਸ਼ੂਗਰ ਤੋਂ ਛੁਟਕਾਰਾ ਪਾਉਣਾ ਤਾਂ ਸਾਨੂੰ ਆਯੁਰਵੈਦ ਡਾਕਟਰ ਭੁਪਿੰਦਰ ਸਿੰਘ ਹੋਰਾਂ ਨਾਲ, ਹਾਰਮੋਨੀ ਆਯੁਰਵੈਦ ਮੈਡੀਕਲ ਕਾਲਜ ਨਾਲ ਸੰਪਰਕ ਕਰਨਾ ਪਊਗਾ। ਅਸੀਂ ਸਕਰੀਨ ਤੇ ਨੰਬਰ ਵੀ ਨਾਲ ਦੀ ਨਾਲ ਤੁਹਾਨੂੰ ਦੇ ਦਾਂਗੇ, ਤੁਸੀਂ ਕਦੇ ਵੀ ਫੋਨ ਕਰਕੇ ਇਹਨਾਂ ਤੋਂ ਟਾਈਮ ਲੈ ਸਕਦੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਹੁਣ ਜਲਦੀ ਆਪਾਂ ਫਿਰ ਮਰੀਜ਼ਾਂ ਨੂੰ ਕੋਈ ਹੋਰ ਸਿਹਤ ਭਰਪੂਰ ਲੈ ਕੇ ਸਮਾਗਮ ਆਪਾਂ ਮਿਲਾਂਗੇ। ਉਨੀ ਦੇਰ ਲਈ ਛੁੱਟੀਆਂ, ਸਤਿ ਸ੍ਰੀ ਅਕਾਲ।